ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਹੈ ਤੁਸੀਂ ਸਾਰੇ ਚੜ੍ਹਦੀ ਕਲਾ 'ਚ ਹੋਵੋਗੇ। ਤੁਹਾਡਾ ਸਵਾਗਤ ਹੈ ਜੀ Preet boutique ਚੈਨਲ ਤੇ। ਅੱਜ ਆਪਾਂ ਤੁਹਾਨੂੰ ਜਿਹੜੇ ਵੀ ਸੂਟ ਦਿਖਾਵਾਂਗੇ, ਇਹਨਾਂ ਵਿੱਚੋਂ ਜਿਹੜਾ ਵੀ ਤੁਹਾਨੂੰ ਸੂਟ, ਰੰਗ, ਡਿਜ਼ਾਈਨ ਪਸੰਦ ਆਉਂਦਾ, ਤੁਸੀਂ ਦਿੱਤੇ ਨੰਬਰ ਤੇ ਮੈਸੇਜ ਕਰਕੇ ਆਪਣਾ ਆਰਡਰ ਬੁੱਕ ਕਰਵਾ ਸਕਦੇ ਹੋ ਜੀ। ਬਾਕੀ ਜੀ ਤੁਹਾਨੂੰ ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਤੁਹਾਨੂੰ ਇੱਕ ਰਿਕੁਐਸਟ ਕਰਦੀ ਹਾਂ, ਜਿਨ੍ਹਾਂ ਨੇ ਹਜੇ ਆਪਣਾ ਚੈਨਲ ਸਬਸਕ੍ਰਾਈਬ ਨਹੀਂ ਕੀਤਾ, ਪਲੀਜ਼ ਸਬਸਕ੍ਰਾਈਬ ਕਰ ਲਓ। ਚਲੋ ਜੀ, ਸੂਟ ਦਿਖਾਉਣੇ ਸ਼ੁਰੂ ਕਰਦੇ ਹਾਂ। ਫਸਟ ਛੇ ਸੌ ਨੜਿਨਵੇਂ ਦੇ ਦੋ ਸੂਟ ਹੋਣਗੇ, ਸਪੈਸ਼ਲ ਆਫਰ ਭੈਣਾਂ ਦੇ ਲਈ ਲਾਈ ਆ। ਪ੍ਰਿੰਟ ਸੂਟ ਕਾਟਨ ਦੇ ਵਿੱਚ ਹੋਣਗੇ ਜੀ, ਪ੍ਰਿੰਟ ਸ਼ਰਟ ਹੋਏਗੀ, ਨਾਲ ਬਾਟਮ ਜਿਹੜੀ ਪਲੇਨ ਹੋਏਗੀ। ਛੇ ਸੌ ਨੜਿਨਵੇਂ ਦੇ ਵਿੱਚ ਦੋ ਸੂਟ ਮਿਲਣਗੇ ਤੁਹਾਨੂੰ। ਬਾਕੀ ਜੀ ਆਪਣੇ ਕੋਲ ਸ਼ਿਪਿੰਗ ਦੇ ਕੋਈ ਵੀ ਨੈਕਸਟ ਐਕਸਟਰਾ ਚਾਰਜਿਸ ਤੁਹਾਨੂੰ ਪੇ ਕਰਨ ਦੀ ਲੋੜ ਨਹੀਂ ਹੈਗੀ। ਨੈਕਸਟ ਆਹ ਵਾਲੇ ਸੂਟ ਆਲ ਓਵਰ ਜਿਹੜੇ ਦੁਪੱਟਿਆਂ ਦੇ ਨਾਲ ਆ ਜੀ, ਇਹ ਵਾਲੇ ਇਹਨਾਂ ਦਾ ਪ੍ਰਾਈਸ ਡਿਫਰੈਂਟ ਹੈ। ਨੈਕਸਟ ਆਹ ਵਾਲੇ ਸੂਟ ਆ ਗਏ ਆਪਣੇ ਕੋਲੇ, ਆਲ ਓਵਰ ਚ ਆ ਗਏ, ਕਾਟਨ ਦੇ ਸੂਟ ਆ, ਵਿਦਆਊਟ ਦੁਪੱਟਾ ਆ। ਇਹਨਾਂ ਦਾ ਪ੍ਰਾਈਸ ਵੀ ਡਿਫਰੈਂਟ ਰਹੇਗਾ ਜੀ। ਅਗਰ ਤੁਸੀਂ ਇਹਨਾਂ ਵਿੱਚੋਂ ਕੋਈ ਸਿਲੈਕਟ ਕਰਦੇ ਆ ਤਾਂ ਤੁਸੀਂ ਸੂਟ ਰਿਲੇਟਡ ਕੁਛ ਵੀ ਪੁੱਛ ਸਕਦੇ, ਇਨਫੋਰਮੇਸ਼ਨ ਪ੍ਰਾਈਸ ਬਾਰੇ ਜਿਹੜਾ ਆ ਪੁੱਛ ਸਕਦੇ ਹੋ, ਠੀਕ ਹੈ ਜੀ। ਨੰਬਰ ਸਕਰੀਨ ਤੇ ਸ਼ੋ ਹੋ ਰਿਹਾ ਹੋਏਗਾ, ਉਹਦੇ ਤੇ ਤੁਸੀਂ ਮੈਸੇਜ ਕਰਕੇ ਤੁਸੀਂ ਕੋਈ ਵੀ ਸੂਟ ਰਿਲੇਟਡ ਇਨਫੋਰਮੇਸ਼ਨ ਲੈਣੀ ਚਾਹੁੰਦੇ ਆ, ਤੁਸੀਂ ਲੈ ਸਕਦੇ ਹੋ। ਬਾਕੀ ਜੀ ਆਪਾਂ ਕਾਟਨ ਦੀ ਸਾਰੀ ਕਲੈਕਸ਼ਨ ਤੁਹਾਨੂੰ ਦਿਖਾ ਰਹੇ ਹਾਂ, ਠੀਕ ਹੈ ਜੀ। ਕਾਟਨ ਦੇ ਸੂਟ ਦਿਖਾਵਾਂਗੇ, ਜਿੰਨੇ ਵੀ ਆ ਕਾਟਨ ਦੇ ਹੋਣਗੇ, ਸਭ ਦੇ ਪ੍ਰਿੰਟ ਵੱਖਰੇ ਹੋਣਗੇ, ਕਲਰ ਵੱਖਰੇ ਹੋਣਗੇ, ਠੀਕ ਹੈ ਜੀ। ਕੁਛ ਪਿਓਰ ਕਾਟਨ 'ਚ ਹੋਣਗੇ, ਕੋਈ ਕੈਮਰਿਕ ਕਾਟਨ 'ਚ ਹੋਣਗੇ ਅਤੇ ਕੋਈ ਨਾਰਮਲ ਕਾਟਨ 'ਚ ਹੋਣਗੇ, ਠੀਕ ਹੈ ਜੀ। ਤੁਸੀਂ ਆਪਣਾ ਜਿਹੜਾ ਪੁੱਛ ਸਕਦੇ ਹੋ ਮੈਸੇਜ ਕਰਕੇ। ਬਾਕੀ ਜੀ ਨੈਕਸਟ ਆਹ ਬਹੁਤ ਸੋਹਣੇ ਸੋਹਣੇ ਆ ਰਹੇ ਆ ਸੂਟ, ਚੈੱਕ ਕਰੀ ਚੱਲੋ। ਡਿਜ਼ਾਈਨ ਡਿਫਰੈਂਟ ਬਹੁਤ ਸੋਹਣੇ ਸੋਹਣੇ, ਪ੍ਰਿੰਟ ਬਹੁਤ ਸੋਹਣੇ ਸੋਹਣੇ, ਦੁਪੱਟਿਆਂ ਦੇ ਨਾਲ ਹੋਣਗੇ। ਦੁਪੱਟੇ ਖੁੱਲ੍ਹੇ ਡੁੱਲੇ ਢਾਈ ਮੀਟਰ ਦੇ ਦੁਪੱਟੇ ਹੋਣਗੇ, ਠੀਕ ਹੈ ਜੀ। ਸਿਰ ਤੇ ਟਿਕਣ ਵਾਲੇ ਦੁਪੱਟੇ ਹੋਣਗੇ, ਪਿਓਰ ਦੇ ਵੀ ਦੁਪੱਟੇ ਹੋਣਗੇ ਜੀ, ਬਹੁਤ ਸੋਹਣੇ ਮਸਲੀਨ ਕਾਟਨ ਦੇ ਵਿੱਚ ਵੀ ਹੋਣਗੇ ਸਾਰੇ। ਜਿੱਦਾਂ ਤੁਹਾਨੂੰ ਦੱਸਿਆ ਕਿ ਡਿਫਰੈਂਟ ਵਰਾਇਟੀ ਹੋਏਗੀ ਆਪਣੇ ਕੋਲ, ਠੀਕ ਹੈ ਜੀ। ਡਿਫਰੈਂਟ ਹੀ ਚੀਜ਼ਾਂ ਹੋਣਗੀਆਂ, ਡਿਫਰੈਂਟ ਵਰਾਇਟੀ ਹੋਏਗੀ, ਡਿਫਰੈਂਟ ਰੰਗ ਹੋਣਗੇ, ਡਿਫਰੈਂਟ ਜੀ ਜਿਹੜਾ ਆ ਪ੍ਰਿੰਟ ਹੋਣਗੇ। ਨੈਕਸਟ ਆ ਵਾਲੇ ਬਹੁਤ ਸੋਹਣੇ ਆ ਗਏ ਜੀ, ਕਾਟਨ ਦੇ ਵਿੱਚ ਆ ਹੋਣਗੇ ਇਹ ਜੀ। ਮਸਲੀਨ ਦਾ ਨਾਲ ਦੁਪੱਟਾ ਰਹੇਗਾ, ਪ੍ਰਿੰਟ ਦੀ ਸ਼ਰਟ ਹੋਏਗੀ, ਨਾਲ ਬਾਟਮ ਜਿਹੜੀ ਆ ਪਲੇਨ ਰਹੇਗੀ। ਇਹਦੇ ਵਿੱਚ ਵੀ ਕਾਫੀ ਕਲਰ ਕਲੈਕਸ਼ਨ ਹੈਗੀ ਆ, ਤੁਸੀਂ ਆਪਣੇ ਅਕੋਰਡਿੰਗ ਜਿਹੜੀ ਸਿਲੈਕਟ ਕਰ ਸਕਦੇ ਹੋ। ਚੈੱਕ ਕਰੀ ਚੱਲੋ, ਬਹੁਤ ਸੋਹਣੇ ਸੋਹਣੇ ਰੰਗ ਹੈ ਜੀ, ਬਹੁਤ ਸੋਹਣੇ ਸੋਹਣੇ ਪ੍ਰਿੰਟ ਹੈ ਜੀ। ਤੁਸੀਂ ਆਪਣੇ ਅਕੋਰਡਿੰਗ ਜਿਹੜੇ ਸਿਲੈਕਟ ਕਰ ਸਕਦੇ ਹੋ ਜੀ। ਬਾਕੀ ਜੀ ਆਪਣੇ ਕੋਲ ਸਟਿਚਿੰਗ ਵੀ ਅਵੇਲੇਬਲ ਆ, ਅਗਰ ਤੁਸੀਂ ਸਟਿਚ ਕਰਾਉਣਾ ਚਾਹੁੰਦੇ ਹੋ ਬਕਾਇਦਾ ਸਟਿਚ ਵੀ ਕਰਾ ਸਕਦੇ ਹੋ। ਅਗਰ ਤੁਸੀਂ ਅਨਸਟਿਚ ਬਾਏ ਕਰਨਾ ਚਾਹੁੰਦੇ ਹੋ ਤਾਂ ਤੁਸੀਂ ਅਨਸਟਿਚ ਵੀ ਬਾਏ ਕਰ ਸਕਦੇ ਹੋ, ਠੀਕ ਹੈ ਜੀ। ਦੋਨੋਂ ਤਰ੍ਹਾਂ ਫੈਸਿਲਿਟੀ ਅਵੇਲੇਬਲ ਆ, ਤੁਸੀਂ ਜਿੱਦਾਂ ਕਹੋਗੇ ਤੁਹਾਨੂੰ ਉੱਦਾਂ ਸੂਟ ਮਿਲ ਜਾਏਗਾ। ਨੈਕਸਟ ਆ ਜੋਰਜੱਟ ਦੇ ਵਿੱਚ ਆ ਗਏ ਜੀ, ਬਹੁਤ ਸੋਹਣੀ ਕਲੈਕਸ਼ਨ ਜੋਰਜੱਟ ਦੇ ਵਿੱਚ ਵੀ ਹੈ। ਜੋਰਜੱਟ ਦੀ ਸਪੈਸ਼ਲ ਕੀ ਹੁੰਦੀ ਹੈ ਖਾਸੀਅਤ ਕਿ ਇਹਦੀ ਜਿਹੜੀ ਆ ਬਹੁਤ ਫਿਟਿੰਗ ਬਹੁਤ ਅੱਛੀ ਬਣਦੀ ਹੈ, ਠੀਕ ਹੈ ਜੀ। ਫਿਟਿੰਗ ਬਹੁਤ ਸੋਹਣੀ ਬਣਦੀ ਹੈ ਇਹਦੀ। ਬਾਕੀ ਜੀ ਜਿਹੜੀਆਂ ਭੈਣਾਂ ਵੇਅਰ ਕਰਦੀਆਂ ਫੈਬਰਿਕ ਉਹਨਾਂ ਨੂੰ ਪਤਾ ਹੈ ਜੀ। ਨੈਕਸਟ ਆ ਕਾਟਨ ਦੇ ਆ ਗਏ, ਲੈਸ਼ਿਸ ਵਾਲੇ ਆ ਗਏ ਜੀ, ਜਿਨ੍ਹਾਂ ਤੇ ਲੈਸ਼ ਵਗੈਰਾ ਲਾ ਕੇ ਬਹੁਤ ਸੋਹਣਾ ਕੰਮ ਕੀਤਾ ਹੋਏਗਾ।
ਯੂਨੀਕ ਜੀ ਵੈਰਾਈਟੀ ਹੈ, ਡਿਫਰੈਂਟ ਜੀ। ਬਾਕੀ ਜੀ ਆਪਣੇ ਚੈਨਲ ਨੂੰ ਜਿਨ੍ਹਾਂ ਨੇ ਹਜੇ ਸਬਸਕ੍ਰਾਈਬ ਨਹੀਂ ਕੀਤਾ, ਪਲੀਜ਼ ਸਬਸਕ੍ਰਾਈਬ ਕਰ ਲਓ ਤਾਂ ਜੋ ਤੁਹਾਨੂੰ ਵੀਡੀਓ ਦੀ ਹਰੇਕ ਨੋਟੀਫਿਕੇਸ਼ਨ ਮਿਲ ਸਕੇ। ਠੀਕ ਹੈ ਜੀ, ਤੁਸੀਂ ਆਪਾਂ ਡੇਲੀ ਜਿਹੜੀ ਵੀਡੀਓ ਆਪਣਾ YouTube ਤੇ ਪਾਈ ਦੀ ਹੈ, ਡੇਲੀ ਵੀਡੀਓ ਦੇ ਵਿੱਚ ਆਪਾਂ ਨਵੀਂ ਤੋਂ ਨਵੀਂ ਜਿਹੜੀ ਕਲੈਕਸ਼ਨ ਆ ਕਾਟਨ ਦੀ ਦਿਖਾਈ ਦੀ ਆ। ਠੀਕ ਹੈ ਜੀ, ਤਾਂ ਜੋ ਤੁਸੀਂ ਵਾਚ ਕਰ ਸਕੋ। ਜਿਹੜੀਆਂ ਭੈਣਾਂ ਨੇ ਸੂਟ ਬਾਏ ਕਰਨਾ ਚਾਹੁੰਦੀਆਂ ਕਾਟਨ ਦੀ ਕਲੈਕਸ਼ਨ ਵਿੱਚ, ਜਿੱਦਾਂ ਦਾ ਤੁਸੀਂ ਚਾਹੁੰਦੇ ਆ, ਹਰੇਕ ਤਰ੍ਹਾਂ ਦੇ ਆਪਣੇ ਕੋਲ ਕਲੈਕਸ਼ਨ ਅਵੇਲੇਬਲ ਆ, ਤੁਸੀਂ ਬਾਏ ਕਰ ਸਕਦੇ ਹੋ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਓ। ਬਾਕੀ ਜੀ ਆਪਣੇ ਕੋਲ ਦੂਸਰਾ ਵਰਕ ਵੀ ਅਵੇਲੇਬਲ ਆ। ਤੁਸੀਂ ਕੋਈ ਵਰਕ ਕਰਵਾਉਣਾ ਚਾਹੁੰਦੇ ਆ, ਹੈਂਡ ਵਰਕ ਕਰਵਾਉਣਾ ਹੈ, ਕੋਈ ਮਸ਼ੀਨ ਵਰਕ ਕਰਵਾਉਣਾ, ਕਿਸੇ ਸੂਟ 'ਤੇ ਤੁਸੀਂ ਕੋਈ ਵਰਕ ਕਰਾਉਣਾ ਚਾਹੁੰਦੇ ਕਿਸੇ ਵੀ ਫੈਬਰਿਕ 'ਤੇ, ਤੁਸੀਂ ਉਹ ਵੀ ਕਰਾ ਸਕਦੇ ਹੋ। ਆਪਣੇ ਕੋਲ ਹਰ ਤਰ੍ਹਾਂ ਦੇ ਵਰਕਰ ਅਵੇਲੇਬਲ ਹੈ ਜੀ, ਹਰ ਤਰ੍ਹਾਂ ਦਾ ਫੈਬਰਿਕ ਅਵੇਲੇਬਲ ਹੈ। ਤੁਸੀਂ ਜਿੱਦਾਂ ਦਾ ਕਹੋਗੇ ਤੁਹਾਨੂੰ ਉੱਦਾਂ ਦਾ ਵਰਕ ਕਰਕੇ ਮਿਲ ਜਾਏਗਾ। ਤੁਸੀਂ ਜਿੱਦਾਂ ਦਾ ਸੂਟ ਚਾਹੁੰਦੇ ਆ, ਸੌਰੀ, ਤੁਹਾਡੇ ਕੋਲ ਆਪਣਾ ਕੋਈ ਡਿਜ਼ਾਈਨ ਹੈਗਾ, ਤੁਸੀਂ ਆਪਣਾ ਉਹ ਵੀ ਸੈਂਡ ਕਰ ਸਕਦੇ ਆ ਸਾਨੂੰ। ਜੇ ਤੁਹਾਨੂੰ ਕੋਈ ਸਾਡਾ ਡਿਜ਼ਾਈਨ ਪਸੰਦ ਆਉਂਦਾ ਆਪਣੀ, ਤੁਸੀਂ ਸਾਡੀਆਂ ਪੁਰਾਣੀ ਵੀਡੀਓਜ਼ ਦੇਖ ਸਕਦੇ ਜਿਹਦੇ ਵਿੱਚ ਆਪਾਂ ਬਹੁਤ ਹੀ ਜਿਹੜੇ ਆ ਵਰਕ ਵਾਲੇ ਸੂਟ ਪਾਏ ਹੋਏ ਆ। ਤੁਹਾਨੂੰ ਕੋਈ ਆਪਣਾ ਡਿਜ਼ਾਈਨ ਪਸੰਦ ਆਉਂਦਾ ਆ, ਸਾਡਾ ਆਉਂਦਾ ਆ, ਤਾਂ ਤੁਸੀਂ ਕੋਈ ਵੀ ਸੈਂਡ ਕਰਕੇ ਕੋਈ ਵੀ ਡਿਜ਼ਾਈਨ ਆ ਕਸਟਮਾਈਜ਼ ਕਰਵਾ ਸਕਦੇ ਹੋ ਕਿਸੇ ਵੀ ਫੈਬਰਿਕ 'ਤੇ। ਨੈਕਸਟ ਹੈ ਜੀ ਕਾਟਨ ਦੀ ਕਲੈਕਸ਼ਨ, ਚੈੱਕ ਕਰੀ ਚੱਲੋ, ਬਹੁਤ ਸੋਹਣੀ ਸੋਹਣੀ ਆ ਜੀ। ਮਸਲੀਨ ਕਾਟਨ ਦੇ ਵੀ ਹੈ ਜੀ ਸੂਟ। ਨੈਕਸਟ ਆ ਬਾਟਮ ਵਰਕ ਵਾਲੇ ਆ ਗਏ, ਬਹੁਤ ਸੋਹਣਾ ਜਿਹੜਾ ਬਾਟਮ ਤੇ ਵਰਕ ਕੀਤਾ ਹੋਇਆ ਜੀ। ਨੈਕ ਬਹੁਤ ਸੋਹਣਾ ਬਣਿਆ ਹੋਇਆ ਲੈਸ਼ ਲਗਾ ਕੇ। ਚੈੱਕ ਕਰੋ, ਬਾਟਮ ਪਲੇਨ ਰਹੇਗੀ, ਨਾਲ ਵਰਕ ਕੀਤਾ ਹੋਏਗਾ ਬਾਟਮ ਤੇ, ਦੁਪੱਟਾ ਟਾਈ ਐਂਡ ਡਾਈ ਦਾ ਹੋਏਗਾ। ਨੈਕਸਟ ਆਹ ਵਾਲੇ ਸੂਟ ਆ ਗਏ ਜੀ, ਬਹੁਤ ਸੋਹਣਾ ਜਿਹੜਾ ਬਾਟਮ ਤੇ ਬਣਿਆ ਹੋਇਆ ਜੀ, ਚੈੱਕ ਕਰੀ ਚਲੋ। ਨੈਕਸਟ ਆ ਘੇਰਾ ਪ੍ਰਿੰਟ ਵਾਲੇ ਆ ਗਏ ਜੀ, ਘੇਰਾ ਵਰਕ ਵਾਲੇ ਆ ਗਏ।
ਬਾਕੀ ਜੀ ਅੱਜ ਦੀ ਕਲੈਕਸ਼ਨ ਦੇ ਵਿੱਚ ਇਹ ਵਾਲੇ, ਉਮੀਦ ਹੈ ਤੁਹਾਨੂੰ ਪਸੰਦ ਆਏ ਹੋਣਗੇ। ਧੰਨਵਾਦ।